ਟੇਢੀ ਪਾਗ ਟੇਢੇ ਚੱਲੇ,
ਟੇਢੀ ਜਲੇਬੀ ਦੇ ਪੇਚ ਵਾਲੀ ਕੰਨ ਕੋਲੇ ਪੇਚ ਰੱਖ ਕੇ ਅੱਧਾ ਸਿਰ ਨੰਗਾ ਰੱਖਣਾ, ਇਹੋ ਜਿਹੀ ਟੇਢੀਆਂ ਪੱਗਾਂ ਬੰਨ੍ਹਦੇ ਹੋ ਤੁਸੀਂ ਜਲੇਬੀ ਪੇਚ ਰੱਖ ਰੱਖ ਕੇ, ਅਤੇ ਟੇਢੇ ਰਸਤੇ ਚੱਲਦੇ ਹੋ ਕੁਸੰਗਤ ਦੇ।
ਟੇਢੇ ਚੱਲੇ। ਲਾਗੇ ਬੀਰੇ ਖਾਨ।
ਆਪਣੇ ਆਪ ਨੂੰ ਬੀਰੇ ਬਹਾਦਰ ਕਹਾਉਣ ਲੱਗ ਗਏ ਹੋ, ਖਾਨ ਸਰਦਾਰ ਕਹਾਉਣ ਲੱਗ ਗਏ ਹੋ, ਅਤੇ ਬੀੜੇ ਪਾਨਾਂ ਦੇ ਬੀੜੇ ਚੱਬਦੇ ਹੋ, ਅਤੇ ਤਮਾਕੂ ਆਦਿਕਾਂ ਨੂੰ ਜਰਦਾ ਕਹਿ ਕੇ ਫੱਕਦੇ ਹੋ। ਆਪਣੇ ਆਪ ਨੂੰ ਇਹ ਬੀੜੇ ਖਾਣ ਵਾਲੇ ਕਹਾਉਂਦੇ ਹੋ, ਆਪਣੇ ਬੀੜੀਆਂ ਪੀਂਦੇ ਹੋ, ਆਪਣੇ ਜੀਵਨ ਨੂੰ ਬਰਬਾਦ ਕਰਦੇ ਹੋ।
ਭਾਉ ਭਗਤ ਸਿਉ ਕਾਜ ਨਾ ਕਛੂਐ,
ਦੇਖੋ ਮਹਾਰਾਜ ਦੀ ਪ੍ਰੇਮਾ ਭਗਤੀ ਤੁਹਾਡਾ ਕੰਮ ਕੋਈ ਵੀ ਨਹੀਂ ਹੈ।
ਮੇਰੋ ਕਾਮ ਦੀਵਾਨ।
ਜੇ ਪੁੱਛੀਏ ਕਹਿੰਦੇ ਵਿਹਲੇ ਆਦਮੀ ਜਾਣ ਸਾਧ ਸੰਗਤ ਜੀ, ਸਾਨੂੰ ਪ੍ਰੇਮਾ ਭਗਤੀ ਕਰਨ ਦੀ ਕੀ ਲੋੜ ਹੈ, ਸਾਡਾ ਕੰਮ ਤਾਂ ਕਚਹਿਰੀ 'ਚ ਹੈ, ਕਿਸੇ ਦੀ ਝੂਠੀ ਉਗਾਹੀ ਦੇ ਕੇ ਉਹ ਤੋਂ ਚਾਹ ਦੀ ਪਿਆਲੀ ਪੀਵਾਂਗੇ, ਫੀਮ ਦਾ ਗੋਲਾ ਖਾਵਾਂਗੇ, ਆਪਦਾ ਕਚਹਿਰੀਆਂ 'ਚ ਹੀ ਕੰਮ ਸਮਝੀ ਬੈਠੇ ਹੋ ਅਤੇ ਪ੍ਰੇਮਾ ਭਗਤੀ ਨਾਲ ਕੰਮ ਹੀ ਨਹੀਂ ਕੋਈ ਸਮਝਿਆ ਤੁਸੀਂ।
ਆਰਾਮ ਵਿਸਾਰਿਓ ਹੈ ਅਭਿਮਾਨ।
ਐਡਾ ਤੁਹਾਡੇ ਅੰਦਰ ਹੰਕਾਰ ਆ ਗਿਆ, ਅਭਿਮਾਨ ਵਿੱਚ ਪੈ ਕੇ ਪਰਮੇਸ਼ਰ ਨੂੰ ਭੁਲਾ ਛੱਡਿਆ ਹੈ।
ਕਨਕ ਕਾਮਨੀ ਮਹਾ ਸੁੰਦਰੀ,
ਇਹ ਤੇ ਸੋਨਾ ਤੇ ਕਾਮਣੀ ਇਸਤਰੀ ਬਾਹਲੇ ਸੁੰਦਰ ਸਰੂਪ ਵਾਲੀ,
ਪੇਖ ਪੇਖ ਸਚ ਮਾਨ।
ਇਹਨਾਂ ਨੂੰ ਵੇਖ ਵੇਖ ਕੇ ਸੱਚੇ ਮੰਨੀ ਬੈਠੇ ਵੀ ਇਹ ਸਦਾ ਰਹਿਣਗੇ ਸਾਡੇ ਨਾਲ ਪਦਾਰਥ।
ਰਹਾਉ। ਲਾਲਚ ਝੂਠ ਵਿਕਾਰ ਮਹਾ ਮਦ,
ਲਾਲਚ ਖਾਣ ਦਾ, ਜੋੜਨ ਦਾ ਬਹੁਤਾ ਹੈ, ਝੂਠ ਬਹੁਤਾ ਬੋਲਦੇ ਹੋ, ਵਕਾਰ ਕਾਮ ਆਦਿ ਕਰਦੇ ਹੋ, ਬਾਹਲੀ ਸ਼ਰਾਬ ਪੀ ਕੇ ਟੱਟੀ ਪਿਸ਼ਾਬ ਨਹੀਂ ਆਉਂਦਾ ਸ਼ਰਾਬ ਪੀਤੀ ਤੋਂ ਬਗੈਰ, ਇਉਂ ਬਾਹਲੀ ਸ਼ਰਾਬ ਪੀ ਕੇ ਕਮਲੇ ਹੋਏ ਰਹਿੰਦੇ ਹੋ।
ਇਹ ਬਿਦ ਔਦ ਬਿਹਾਨ।
ਇਸ ਪ੍ਰਕਾਰ ਸਾਰੀ ਉਮਰ ਤੁਹਾਡੀ ਗੁਜ਼ਰ ਗਈ।
ਕਹਿ ਕਬੀਰ ਅੰਤ ਕੀ ਬੇਰ,
ਕਬੀਰ ਸਾਹਿਬ ਜੀ ਕਹਿੰਦੇ ਅੰਤ ਦਾ ਵੇਲਾ ਆ ਗਿਆ ਹੈ।
ਆਏ ਲਾਗੋ ਕਾਲ ਨਿਦਾਨ।
ਹੇ ਨਦਾਨ ਮੂਰਖੋ, ਅੰਤ ਦੇ ਵੇਲੇ ਆ ਕੇ ਕਾਲ ਆ ਕੇ ਚਿੰਬੜ ਗਿਆ, ਨਾਸ ਹੋ ਗਏ ਤੁਸੀਂ, ਨਿਦਾਨ ਅੰਤ ਹੋ ਗਿਆ ਤੁਹਾਡਾ।
ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ।
ਹੇ ਭਾਈ, ਚਾਰ ਦਿਨ ਆਪਦੀ ਹਕੂਮਤ ਦੀ ਨੌਬਤ, ਦੁਨੀਆ ਦੇ ਜਿਹੜੇ ਹਕੂਮਤਰਾਨ ਹੁਕਮਰਾਨ ਹਨ, ਉਹ ਚਾਰ ਦਿਨ ਵਜਾ ਕੇ ਚਲੇ ਜਾਂਦੇ, ਤੁਰ ਜਾਂਦੇ ਹਨ।
ਇਤਨਕ ਖਟੀਆ ਗਠੀਆ ਮਟੀਆ
ਝੂਠ ਬੋਲ ਬੋਲ ਕੇ, ਬਲੈਕਾਂ ਮਾਰ ਕਰਕੇ ਇਸ ਪ੍ਰਕਾਰ ਕਹਿੰਦੇ ਇੰਨਾ ਕੁ ਮੈਂ ਖੱਟ ਲਿਆ ਹੈ, ਇਤਨਾ ਕੁ ਖਟਿਆ, ਇਤਨੀਆਂ ਕੁ ਮੇਰੇ ਕੋਲੇ ਗੱਠਾਂ ਹਨਗੀਆਂ ਬਸਤਰਾਂ ਦੇ ਬੋਝੇ 'ਚ, ਇੰਨੇ ਕੁ ਮੇਰੇ ਗੱਠਾਂ ਹਨ ਲੀੜਿਆਂ ਦੀਆਂ, ਬਸਤਰ ਹੈ ਮੇਰੇ ਕੋਲ, ਇੰਨੀ ਕੁ ਮਿੱਟੀ ਵਿੱਚ ਦੱਬੀ ਹੋਈ ਹੈ ਮੇਰੀ, ਇੰਨੀ ਕੁ ਮਿੱਟੀ ਮੇਰੀ ਜ਼ਮੀਨ ਇੰਨੀ ਕੁ ਹੈ, ਇੰਨੇ ਕੁ ਮੁਰੱਬੇ, ਇੰਨੇ ਕਿੱਲੇ ਮੇਰੇ ਕੋਲ ਜ਼ਮੀਨ ਹੈ।
ਗਠੀਆ। ਮਟੀਆ ਸੰਗ ਨਾ ਕਛ ਲੈ ਜਾਏ।
ਮਹਾਰਾਜ ਕਹਿੰਦੇ ਚੀਜ਼ਾਂ ਬਸਤਰਾਂ ਦੇ ਬੁਝਕੇ ਵਗੈਰਾ ਅਤੇ ਮਿੱਟੀ ਆਦਿਕ ਕੋਈ ਚੀਜ਼ ਨਾਲ ਨਹੀਂ ਲੈ ਕੇ ਜਾਵਾਂਗੇ, ਇੱਥੇ ਹੀ ਸਭ ਕੁਝ ਛੱਡ ਜਾਵਾਂਗੇ।
ਰਹਾਉ। ਦੇਹਰੀ ਬੈਠੀ ਮਿਹਰੀ ਰੋਵੈ,
ਅੰਤ ਵੇਲੇ ਭਾਈ ਦੇਹਰੀ ਜਿਹੜੀ ਹੈ, ਦੇਹਲੀ ਦੇ ਤੱਕ ਇਹ ਹਿੰਦੁਸਤਾਨ ਦੀਆਂ ਇਸਤਰੀਆਂ ਜਾਂਦੀਆਂ ਸਨ ਪੂਰਬ ਦੀਆਂ, ਉਹ ਅੱਗੇ ਨਹੀਂ ਜਾਂਦੀਆਂ, ਮੁਰਦੇ ਨਾਲ ਦੇਹਲੀ ਤੱਕ ਘਰ ਦੀ ਤੱਕ ਜਾਂਦੀਆਂ। ਸੋ ਕਹਿੰਦੇ ਨੇ ਦੇਹਰੀ ਬੈਠੇ, ਦੇਹਰੀ ਦੇ ਉੱਤੇ ਬੈਠ ਕੇ ਮੁਰਦੇ ਦੇ ਨਾਲੋਂ ਵਿਛੜ ਕੇ ਮੇਰੀ ਨੌ ਇਸਤਰੀਆਂ ਰੋਂਦੀਆਂ ਹਨ।
ਦੁਆਰੈ ਲਉ ਸੰਗ ਮਾਏ।
ਤੇ ਮਾਂ ਜਿਹੜੀ ਹੈ ਉਹ ਸ਼ਹਿਰ ਦੇ ਪਿੰਡ ਦੇ ਦਰਵਾਜ਼ੇ ਤੱਕ ਜਾਇਆ ਕਰਦੀ ਨਾਲ, ਉੱਥੋਂ ਮਸਾਨ ਭੂਮਿਕਾ ਤੋਂ ਉਰੇ ਮੋੜ ਦਿਆ ਕਰਦੇ। ਕਹਿੰਦੇ ਦਰਵਾਜ਼ੇ ਤੱਕ ਪਿੰਡ ਦੇ ਤੱਕ ਮਾਂ ਨਾਲ ਜਾਂਦੀ ਹੈ ਮੁਰਦੇ ਦੇ।
ਮਰਹਟ ਲਗ ਸਭ ਲੋਗ ਕੁਟੰਬ ਮਿਲ,
ਮਰਹਟ ਮਸਾਨ ਭੂਮਿਕਾ ਤੱਕ ਜਿਹੜੇ ਕੁਟੰਬ ਲੋਕ ਹੈ ਨਾ, ਉਹ ਮਿਲ ਕੇ ਸਾਰੇ ਜਾਂਦੇ ਪਰਿਵਾਰ ਦੇ।
ਹੰਸ ਅਕੇਲਾ ਜਾਏ।
ਅੱਗੇ ਜਦੋਂ ਵੇਖਦੇ ਵੀ ਮੇਰੀ ਕੀ ਹਾਲਤ ਹੋਊਗੀ, ਉਸ ਵੇਲੇ ਸਿਰ ਦੇ ਉੱਤੇ ਕਹਿੰਦੇ ਮਾਰਦੇ ਆ ਚੁਆੜਾ, ਮਾਰ ਕਰਕੇ ਉਹ ਕਪਾਲ ਕਿਰਿਆ ਕਹਿੰਦੇ ਜਿਹਨੂੰ ਕਰਦੇ ਆ, ਗੁਰਮਤਿ ਦਾ ਅਸੂਲ ਨਹੀਂ ਕਪਾਲ ਕਿਰਿਆ ਕਰਨ ਦਾ। ਸੋ ਉਸ ਵੇਲੇ ਤਿਨਕਾ ਤੋੜ ਕੇ ਕਹਿੰਦੇ ਜੱਤਰ ਆਇਓ ਤੱਤਰ ਗਸ਼ਤੀ, ਤਿਨਕੇ ਤੋੜ ਦਿੰਦੇ ਹੈ। ਉਸ ਵੇਲੇ ਹੰਸ ਵੇਖ ਕੇ ਜੀਵਾਤਮਾ ਇਕੱਲਾ ਹੀ ਪਰਲੋਕ ਜਾਣਾ ਪੈਂਦਾ, ਉਸ ਨੂੰ ਕੋਈ ਨਾਲ ਨਹੀਂ ਜਾਂਦਾ ਹੈ।
ਹੰਸ ਅਕੇਲਾ ਜਾਏ। ਵੈ ਸੁਤ ਵੈ ਬਿਤ ਵੈ ਪੁਰ ਪਾਟਨ,
ਉਹ ਜਿਹੜੇ ਪੁੱਤਰਾਂ ਦੇ ਨਾਲ ਲਾਡ ਕਰਦਾ ਹੁੰਦਾ ਸੀ, ਉਹ ਪੁੱਤਰ ਵੀ ਛੱਡ ਜਾਂਦਾ ਹੈ। ਵੈ ਸੁਤ,
ਵੈ ਬਿਤ
ਉਹ ਧਨ ਵੀ ਨਹੀਂ ਨਾਲ ਰਹਿੰਦਾ ਹੈ,
ਵੈ ਪੁਰ ਪਾਟਨ,
ਉਹ ਪੁਰ ਸ਼ਹਿਰ ਵੀ ਨਹੀਂ ਰਹਿੰਦੇ, ਉਹ ਪਾਟਣ ਤਖਤੇ ਵੀ ਨਹੀਂ ਰਹਿੰਦੇ, ਉਹ ਪਾਟਣ ਤਖਤ ਵੀ ਨਹੀਂ ਰਹਿੰਦੇ ਹਨ। ਉਹ ਪਾਟਣ ਪੁਰ ਸ਼ਹਿਰ ਕਸਬੇ ਤੇ ਪਾਟਣ ਬਾਜ਼ਾਰ ਆਦਿਕ ਨਹੀਂ ਰਹਿੰਦੇ ਹਨ।
ਬਹੁਰ ਨਾ ਦੇਖੈ ਆਏ।
ਉਹਨਾਂ ਸਾਰਿਆਂ ਨੂੰ ਮੁੜ ਕੇ ਨਹੀਂ ਆ ਕੇ ਵੇਖਦਾ, ਪਤਾ ਨਹੀਂ ਕਿੱਧਰ ਚਲਿਆ ਜਾਂਦਾ, ਵਾਸ਼ਨਾ ਦਾ ਵਾਧਾ ਹੋਇਆ।
ਕਹਿਤ ਕਬੀਰ RAM ਕੀ ਨਾ ਸਿਮਰੋ,
ਸਾਹਿਬ ਕਬੀਰ ਜੀ ਕਹਿੰਦੇ, ਹੇ ਭਾਈ ਰਾਮ ਪਰਮੇਸ਼ਰ ਦਾ ਕਿਉਂ ਨਹੀਂ ਤੁਸੀਂ Simran ਕਰਦੇ?
ਜਨਮ ਅਕਾਰਥ ਜਾਏ।
ਇਉਂ ਜਨਮ ਤੁਹਾਡਾ ਭਾਈ ਨਿਸਫਲ ਹੀ ਤੁਰਿਆ ਜਾਂਦਾ ਹੈ। ਪਰਮੇਸ਼ਰ ਦਾ ਭਜਨ ਕਰ ਲੈਂ ਤਾਂ ਚੰਗਾ ਸੀ। ਪੰਜ ਕੁ ਮਿੰਟ ਪਾਠੀਓ ਥੋੜ੍ਹਾ ਜਿਹਾ ਅਟਕ ਜਾਣਾ, ਅਗਲਾ ਸ਼ਬਦ ਕਰ ਲਈਏ।
ਰਾਗ ਕੇਦਾਰਾ ਬਾਣੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਖਟ ਕਰਮ ਕੁਲ ਸੰਯੁਕਤ ਹੈ।
ਰਵਿਦਾਸ ਭਗਤ ਜੀ ਸਾਧ ਸੰਗਤ ਜੀ ਬਾਣੀ ਇੱਕ ਸ਼ਬਦ ਹੈ ਕੇਦਾਰਾ ਰਾਗ 'ਚ। ਭਾਈ ਭਗਤ ਰਵਿਦਾਸ ਜੀ ਦੀ ਬਾਣੀ ਗੁਰੂ ਅਰਜਨ ਸਾਹਿਬ ਲਿਖਦੇ ਹੈ, ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਖਟ ਕਰਮ ਕੁਲ ਸੰਯੁਕਤ ਹੈ।
ਹਜ਼ੂਰ ਕਹਿੰਦੇ ਹਨ, ਭਾਈ ਜੇ ਕੋਈ ਛੇ ਕਰਮ ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਤਿਥੀ ਪੂਜਨ, ਦੇਵ ਅਰਚਨ, ਇਹ ਛੇ ਕਰਮ ਹੈ। ਇਹ ਛੇ ਕਰਮਾਂ ਕਰਨ ਵਾਲਾ ਵਿਦਵਾਨ ਹੋਵੇ, ਪੰਡਤ, ਇਹ ਚੰਗੀ ਕੁਲ ਉੱਚੀ ਕੁਲ ਦੇ ਸੰਯੁਕਤ ਹੋਵੇ, ਸਹਿਤ ਹੋਵੇ, ਚੰਗੀ ਕੁਲ ਵਾਲਾ ਵੀ ਹੋਵੇ।
ਹਰ ਭਗਤ ਹਿਰਦੈ ਨਾਹਿ।
ਜੇ ਕਰਕੇ ਪਰਮੇਸ਼ਰ ਦੀ ਭਗਤੀ ਉਸ ਪੁਰਖ ਦੇ ਹਿਰਦੇ 'ਚ ਨਹੀਂ ਹੈ, ਚੰਗੀ ਕੁਲ ਵਾਲਾ, ਛੇ ਕਰਮੀ ਕਰਨ ਵਾਲਾ ਹੈ ਜੇ,
ਚਰਨਾਰ ਬਿੰਦ ਨਾ ਕਥਾ ਭਾਵੈ।
ਜਿਹਨੂੰ ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ ਦਾ ਪਿਆਰ ਨਹੀਂ, ਨਾ ਮਹਾਰਾਜ ਸਾਹਿਬ ਦੇ ਸਰੂਪ ਦੀ ਪ੍ਰਾਪਤੀ ਦੀ ਕਥਾ ਚੰਗੀ ਲੱਗਦੀ ਹੈ ਜਿਹਨੂੰ,
ਸੁਪਚ ਤੁਲ ਸਮਾਨ।
ਉਹ ਸਾਸੀ ਚੂੜਿਆਂ ਦੇ ਤੁੱਲ ਹੈ, ਬਰਾਬਰ ਹੈ ਸਮਾਨ। ਸਮਾਨ ਚੂੜੇ ਜਿਵੇਂ ਭੰਗੀ ਟੱਟੀਆਂ ਸਾਫ਼ ਕਰਨ ਵਾਲੇ ਹੁੰਦੇ ਆ, ਇਹੋ ਜਿਹੇ ਆਦਮੀ ਉਹ ਚੂੜੇ ਵੀ ਚੰਗੇ ਨਹੀਂ ਜਿਨ੍ਹਾਂ ਲੋਕਾਂ ਦੇ ਚੂੜਿਆਂ ਦੇ ਨੌਕਰ ਰੱਖੇ ਹੁੰਦੇ ਅੱਗੇ, ਜਿਵੇਂ ਨਾਈਆਂ ਦੇ ਹਜਾਮਤ ਕਰਨ ਨੂੰ ਗਾਹਾਂ ਹੋਰ ਰੱਖੇ ਹੁੰਦੇ ਆ, ਇਉਂ ਉਹ ਜਿਹਾ ਚੂੜਾ ਨਹੀਂ, ਉਹ ਚੂੜਿਆਂ 'ਚੋਂ ਵੀ ਸਮਾਨ ਚੂੜਾ ਹੈ, ਟੱਟੀਆਂ ਸਾਫ਼ ਕਰਨ ਵਾਲਾ ਜਿਵੇਂ ਹੁੰਦਾ। ਇਸੇ ਪ੍ਰਕਾਰ
ਖਟ ਕਰਮ ਕੁਲ ਸੰਯੁਕਤ ਹੈ।
ਛੇ ਕਰਮਾਂ ਦੇ ਸੰਯੁਕਤ ਸੰਧਿਆ ਤਰਪਣ ਆਦਿਕਾਂ ਦੇ ਸੰਯੁਕਤ ਭਾਵੇਂ ਹੋਵੇ, ਚੰਗੀ ਕੁਲ ਵਾਲਾ ਵੀ ਹੋਵੇ।
ਹਰ ਭਗਤ
ਅਤਿ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਨਿਰਤ ਕਹੀਏ ਨਾਨਕਾ ਜਿਉ ਪ੍ਰੀਤ ਨਹੀਂ ਭਗਵੰਤ।
ਹਰ ਭਗਤ ਹਿਰਦੈ ਨਾਹਿ।
ਜੇ ਪਰਮੇਸ਼ਰ ਦੀ ਭਗਤੀ ਹਿਰਦੇ 'ਚ ਨਹੀਂ ਹੈ,
ਚਰਨਾਰ ਬਿੰਦ ਨਾ ਕਥਾ ਭਾਵੈ।
ਹਜ਼ੂਰ ਦੇ ਚਰਨਾਂ ਕਮਲਾਂ ਦਾ ਪਿਆਰ ਤੇ ਕਥਾ ਨਹੀਂ ਚੰਗੀ ਲੱਗਦੀ ਜਿਸ ਨੂੰ,
ਸੁਪਚ ਤੁਲ ਸਮਾਨ।
ਉਹਨੂੰ ਸੁਬਜ ਚੂੜੇ ਦੇ ਸਮਾਨ ਬਰਾਬਰ ਤੁਲ ਨਾ ਵਿਚਾਰ ਲਓ। ਉਹ ਚੂੜੇ ਦੇ ਤੁਲ ਹੈ, ਸਮਝਣਾ ਕਰੋ ਭੰਗੀ ਉਹ ਹੀ ਹੈ, ਹੋਰ ਭੰਗੀ ਨਾ ਭਾਲੋ ਕੋਈ।
ਭਰੇ ਚਿਤ ਚੇਤ ਚੇਤ ਅਚੇਤ।
ਹੇ ਚਿੱਤ ਪਰਮੇਸ਼ਰ ਦੇ ਚੇਤਨ ਵੱਲੋਂ ਅਚੇਤ ਭੁੱਲਿਆ ਹੋਇਆ, ਤੂੰ ਵਾਹਿਗੁਰੂ ਨੂੰ ਚੇਤੇ ਕਰ, ਯਾਦ ਕਰ। ਹੇ ਅਚੇਤ ਅਗਿਆਨੀਆਂ,
ਕਾਹੇ ਨਾ ਬਾਲਮੀਕਹਿ ਦੇਖ।
ਹੇ ਮਨਾ ਤੈਨੂੰ ਕਹੇ ਵੀ ਚਮਿਆਰ ਨਹੀਂ ਰੱਬ ਨੂੰ ਮਿਲ ਸਕਦੇ ਜਿਹੜਾ ਕੋਈ ਸ਼ੰਕਾ ਕਰੇ। ਤੂੰ ਬਾਲਮੀਕ ਵੇਖੋ, ਸੁਵਿਚਾਰੋ ਤਰਿਓ ਵੱਧ ਤਰੇ ਵਿਚਾਰੇ, ਉਹਦੇ ਵੱਲ ਕਿਉਂ ਨਹੀਂ ਵੇਖਦਾ ਹੈ? ਰਾਤ ਬਾਟੇ ਮਾਨਸ ਮਾਰਦਾ ਬੈਠਾ ਬਾਲਮੀਕ ਬਟਵਾਰਾ। ਇਸ ਪ੍ਰਕਾਰ ਸਾਧ ਸੰਗਤ ਜੀ ਸੰਤਾਂ ਨੂੰ ਵੇਖ ਕੇ ਮਨ ਵਿੱਚ ਹੋਆ ਖਿੰਝੋ ਤਾੜਾ, ਘਰ ਵਿੱਚ ਪੁੱਛਣ ਚੱਲਿਆ ਅੰਤ ਕਾਲ ਹੈ ਕੋਇ ਅਸਾੜਾ, ਫਿਰ ਕੋਲ ਬੜਾ ਚੌਖਨੀਏ ਕੋਇ ਨਾ ਬੇਲੀ ਕਰਦੇ ਝਾੜਾ। ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਪੁੱਛਣ ਵਾਸਤੇ ਆਇਆ ਬਾਲਮੀਕ, ਘਰ ਭੇਜਿਆ ਸੰਤਾਂ ਨੂੰ, ਸੱਤਾਂ ਰਿਖੀਆਂ ਨੂੰ ਮਿਲ ਪਿਆ। ਸੱਤਾਂ ਰਿਖੀਆਂ ਨੇ ਕਿਹਾ ਵੀ ਕੋਈ ਵੀ ਤੇਰਾ ਨਹੀਂ ਹੈ। ਉਸ ਵੇਲੇ ਕਹਿੰਦਾ ਜੀ ਮੈਨੂੰ ਪੁੱਛਿਆ ਆਉਣ ਦੇ, ਮੇਰੇ ਨਾਲ ਪ੍ਰੇਮ ਬੜਾ ਕਰਦੇ ਐ। ਇਸਤਰੀ ਨੂੰ ਪੁੱਛਿਆ, ਕਹਿੰਦੇ ਤੇਰਾ ਫਰਜ਼ ਹੈ ਪਾਪ ਦੀ ਭਾਗਣ ਨਹੀਂ। ਪੁੱਤਰ ਨੇ ਕਿਹਾ ਤੇਰਾ ਫਰਜ਼ ਹੈ, ਮਾਂ ਨੇ ਕਿਹਾ ਤੇਰਾ ਫਰਜ਼ ਹੈ। ਇਉਂ ਜਾਣ ਕੇ ਉਪਦੇਸ਼ ਦਿੱਤਾ।
ਫਿਰ ਨਿਰਾਸ਼ਾ ਹੋ ਕੇ ਸੰਤਾਂ ਕੋਲੇ ਆ ਗਿਆ। ਬਾਰਾਂ ਸਾਲ ਮਰਾ ਮਰਾ ਦਾ ਰਿਖੀ ਡਰਦਿਆਂ ਨੂੰ ਵੀ ਵੇਦ 'ਚ ਲਿਖਿਆ ਹੋਇਆ, ਜਿਹੜਾ ਨੀਚ ਹੋਇਆ ਉਹਨੂੰ ਰਾਮ ਦਾ ਉਪਦੇਸ਼ ਦੇਣਾ, ਮਰਾ ਮਰਾ ਉਪਦੇਸ਼ ਦਿੱਤਾ। ਉਹ ਮਰਾ ਮਰਾ ਕਰਦੇ ਆ ਰਾਮ ਰਾਮ ਬਣ ਗਿਆ। ਸਾਧ ਸੰਗਤ ਜੀ, ਬਾਰਾਂ ਸਾਲ ਬਰਮੀ ਉੱਤੇ ਜੰਮ ਗਈ, ਫਿਰ ਰਿਖੀ ਆਏ, ਇਹਨਾਂ ਨੂੰ ਬ੍ਰਹਮ ਗਿਆਨ ਦਾ ਉਪਦੇਸ਼ ਦਿੱਤਾ। ਉਹ ਫਿਰ ਬਾਲਮੀਕ ਸਾਧ ਸੰਗਤ ਜੀ, ਇੱਕ ਤਾਂ ਬਾਲਮੀਕ ਹੋਇਆ ਜਿਹੜਾ ਆਪਣੇ ਬ੍ਰਹਮਾ ਦਾ ਅਵਤਾਰ ਹੈ, ਸੱਤ ਜਨਮ ਬ੍ਰਹਮਾ ਨੂੰ ਸਰਾਫ ਕਰਕੇ ਹੋਏ ਸੀ, ਹੰਕਾਰ ਕਰਕੇ। ਉਹ ਬਾਲਮੀਕ ਹੋਰ ਹੋਇਆ ਜਿਹਨ ਰਾਮਚੰਦਰ ਦੀ ਕਥਾ ਦਸ ਹਜ਼ਾਰ ਜਨ ਰਾਮਚੰਦਰ ਦੇ ਜਨਮ ਤੋਂ ਪਹਿਲਾਂ ਬਾਲਮੀਕੀ ਰਮਾਇਣ ਬਣਾਇਆ ਸੀ। ਇਹ ਬਾਲਮੀਕ ਚੂੜਿਆਂ ਦੇ ਵਿੱਚੋਂ ਜਿਹੜਾ ਰਾਹ ਮਾਰਦਾ ਹੁੰਦਾ ਸੀ। ਇਹ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੇ ਜਦੋਂ ਪਾਂਡਵਾਂ ਦਾ ਜੱਗ ਕੀਤਾ ਹੈ, ਉਸ ਵੇਲੇ ਜੱਗ ਸੰਪੂਰਨ ਨਾ ਹੋਇਆ। ਉਸ ਵੇਲੇ ਪੁੱਛਿਆ ਯੁਧਿਸ਼ਠਰ ਨੇ ਕਿ ਜੱਗ ਕਿਉਂ ਨਹੀਂ ਸੰਪੂਰਨ ਹੁੰਦਾ? ਕਹਿੰਦੇ ਵੀ ਕੋਈ ਨਿਰਾਸ਼ਾ ਨਹੀਂ ਆਇਆ। ਇਹਨੇ ਕਿਹਾ ਜੀ ਜੋਗੀ ਕੰਨ ਫਟਾ ਵੇਖੇ, ਹਾਥ ਸੀਸ ਧਰੇ ਜਟਾਂ ਪੇਖੇ, ਹਾਥ ਧਰੇ ਨਟਾਂ ਪੇਖੇ, ਨਖਾ ਪੇਖੇ, ਐਸੋ ਨਹੀਂ ਕੋਈ ਜਾ ਕੇ ਆਸਾ ਨਹੀਂ ਮਨ ਮੈਂ। ਇਹੋ ਜਿਹਾ ਕੋਈ ਨਹੀਂ ਜਿਹਦੇ ਮਨ 'ਚ ਆਸਾ ਨਹੀਂ ਹੈ। ਕਹਿਣ ਲੱਗੇ ਹੈ ਨਿਰਾਸ਼ਾ ਵੀ ਕੋਈ ਹੈ। ਪਾਂਡਵਾਂ ਨੂੰ ਫੇਰ ਭੇਜਿਆ ਬਾਲਮੀਕ ਕੋਲੇ। ਬਾਲਮੀਕ ਕਹਿੰਦਾ ਸੌ ਸਮੇਤ ਦਾ ਜੱਗ ਦਿਓ ਤੇ ਤਾਂ ਚੱਲ ਫਲ ਦਿਓ। ਇਹ ਕਹਿੰਦੇ ਬਾਬਾ ਸਾਡਾ ਤੇ ਇੱਕ ਨਹੀਂ ਪੂਰਾ ਹੁੰਦਾ, ਕਿੱਥੋਂ ਦੇਈਏ? ਅਖੀਰ ਦਰੋਪਦਾ ਕਹਿਣ ਲੱਗੀ ਮੈਨੂੰ ਆਗਿਆ ਦਿਓ। ਦਰੋਪਦਾ ਗਈ, ਕਹਿਣ ਲੱਗੀ ਸੰਤ ਜੀ ਚਲੋ ਜੱਗ 'ਚ ਦਰਸ਼ਨ ਦਿਓ। ਉਸ ਵੇਲੇ ਕਹਿਣ ਲੱਗੇ ਬੀਬੀ ਸਾਨੂੰ ਸੌ ਸਮੇਤ ਜੱਗ ਦਾ ਫਲ ਦਿਓ। ਕਹਿੰਦੇ ਜੀ ਸ਼ਾਸਤਰਾਂ 'ਚ ਲਿਖਿਆ ਹੋਇਆ ਵਿਧਵਤ ਜੱਗ ਕਰਤਾ ਦਿਜ ਕਰਤ ਸਦਾ, ਜੇ ਦਿਜ ਉੱਤਮ ਵਿਧਵਤ ਕਰਤ ਜੱਗ ਸਦਾ, ਜਿਹੜੇ ਵਿਧੀ ਪੂਰਵਕ ਜੱਗ ਕਰਦੇ ਹਮੇਸ਼ਾ ਜੇ ਦਿਜ ਉੱਤਮ ਗੋਤ, ਸਾਧ ਨਿਕਟ ਚੱਲ ਜਾਤੀ ਸੋ ਫਲ ਪਲ ਪਗ ਹੋਤ। ਕਹਿੰਦੇ ਜਿਹੜੇ ਵਿਧੀ ਵਾਲੇ ਜੱਗ ਕਰਨ ਵਾਲੇ ਬ੍ਰਾਹਮਣ ਉੱਤਮ ਗੋਤ ਸਾਰਸਵਤ ਆਦਿਕ ਹੋਣ, ਉਹ ਸਾਧ ਦੇ ਕੋਲੇ ਗਿਆ, ਇੱਕ ਇੱਕ ਪੈਰ ਜੇ ਕਦਮ ਰੱਖੀਏ ਜੱਗ ਦਾ ਫਲ ਹੁੰਦਾ। ਸੌ ਕਰਮ ਰੱਖ ਲਓ, ਬਾਕੀ ਮੇਰੇ ਕੋਲ ਰਹਿਣ ਦਿਓ। ਉੱਠ ਕੇ ਰਿਖੀ ਤੁਰ ਪਿਆ। ਜਦੋਂ ਰਿਖੀ ਆਇਆ ਉਸ ਵੇਲੇ ਕ੍ਰਿਸ਼ਨ ਜੀ ਨੇ ਇਸ ਦੇ ਤਾਈਂ ਰਿਸ਼ੀ ਦੇ ਚਰਨ ਧੋਣ ਦਾ ਪ੍ਰਣ ਕੀਤਾ ਸੀ ਕ੍ਰਿਸ਼ਨ ਕਿ ਮੈਂ ਜੱਗ 'ਚ ਪੈਰ ਧੋਇਆ ਕਰਾਂਗਾ। ਉਸ ਵੇਲੇ ਬਾਲਮੀਕ ਦੇ ਚਰਨ ਧੋਤੇ ਰਾਮ ਕ੍ਰਿਸ਼ਨ ਜੀ ਨੇ। ਇਸ ਪ੍ਰਕਾਰ ਕਹਿੰਦੇ ਆ ਮਹਾਰਾਜ ਸਾਹਿਬ ਰਵਿਦਾਸ ਜੀ ਦੀ ਰਸਨਾ ਦੁਆਰਾ,
ਕਾਹੇ ਨਾ ਬਾਲਮੀਕੈ ਦੇਖ,
ਇਹ ਮਨ ਬਾਲਮੀਕ ਜਿਹੜਾ ਸੀ ਉਹਦੇ ਵੱਲ ਕਿਉਂ ਨਹੀਂ ਵੇਖਦਾ ਹੈ?
ਕਿਸ ਜਾਤ ਤੇ ਕਿਹ ਪਦ ਹੈ ਅਮਰਿਓ।
ਵੇਖ ਲਓ ਕੀ ਚੂੜਿਆਂ ਦੇ ਘਰ ਜੰਮਿਆ ਹੋਇਆ ਸੀ, ਕਿਹੜੀ ਪਦਵੀ ਨੂੰ ਅੱਪੜ ਗਿਆ ਉਹ।
ਅਮਰ ਪਹੁੰਚ ਗਿਆ, ਅਪੜ ਗਿਆ।
ਰਾਮ ਭਗਤ ਵਸੇਖ।
ਇਹ ਪਰਮੇਸ਼ਰ ਦੀ ਭਗਤੀ ਉਹਨੇ ਰਾਮ ਰਾਮ ਬਾਰਾਂ ਸਾਲ ਕੀਤਾ ਸੀ, ਇਸ ਕਰਕੇ ਐਡਾ ਵੱਡਾ ਹੋ ਗਿਆ। ਐਡੀ ਵਿਸ਼ੇਸ਼ ਹੈ ਮੇਰੇ ਮਹਾਰਾਜ ਦੀ ਭਗਤੀ।
ਰਹਾਉ। ਸੁਆਨ ਸੱਤਰ ਅਜਾਤ ਸਭ ਤੇ।
ਉਹ ਚੂੜੇ ਨੂੰ ਸਾਧ ਸੰਗਤ ਜੀ ਕੁੱਤਿਆਂ ਦਾ ਬੈਰੀ ਸਮਝਦੇ, ਭੰਗੀਆਂ ਤੋਂ ਹੀ ਆਮ ਗੋਲੀਆਂ ਦੇ ਕੇ ਮਰਵਾਉਂਦੇ ਆ ਨਾ ਕੁੱਤਿਆਂ ਨੂੰ, ਇਸ ਕਰਕੇ ਕੁੱਤਿਆਂ ਦੇ ਦੁਸ਼ਮਣ ਹਨਗੇ। ਤੇ ਦੂਜਾ ਜੂਠੀਆਂ ਪੱਤਲਾਂ ਦਾ ਹੱਕ ਕੁੱਤਿਆਂ ਦੇ ਖਾਣ ਦਾ ਹੁੰਦਾ ਨਾ, ਭੰਗੀ ਜੂਠ ਚੱਕ ਲਿਜਾਂਦੇ ਆ, ਇਸ ਕਰਕੇ ਕੁੱਤਿਆਂ ਦੇ ਸੱਤਰ ਮੰਨੇ ਹਨ।
ਸੁਆਨ ਸੱਤਰ ਅਜਾਤ ਸਭ ਤੇ।
ਕੁੱਤਿਆਂ ਦੇ ਸ਼ਤਰੂ ਹਨ, ਆਜ਼ਾਦ ਨੀਚ ਜਾਤ ਵਾਲੇ ਹਨ ਸਾਰਿਆਂ ਤੋਂ ਜਿਹੜੇ ਮੰਨੇ ਹੋਏ।
ਕ੍ਰਿਸ਼ਨ ਕ੍ਰਿਸ਼ਨ ਲਾਵੈ ਹੇਤ।
ਕ੍ਰਿਸ਼ਨ ਭਗਵਾਨ ਜੀ ਨੇ ਇਹਦੇ ਨਾਲ ਹਿੱਤ ਲਾਇਆ, ਪ੍ਰੇਮ ਕੀਤਾ, ਚਰਨ ਧੋਤੇ ਇਸਦੇ ਰਿਸ਼ੀ ਦੇ ਚਰਨ ਧੋ ਕੇ ਜਦੋਂ ਦਰੋਪਦਾ ਨੂੰ ਪਰੋਸ ਕੇ ਪ੍ਰਸ਼ਾਦ ਰੱਖੇ, ਉਸ ਵੇਲੇ ਸਾਰੇ ਦਾਲਾਂ ਸਲੂਣਾ ਮਿੱਠਾ ਇਕੱਠੇ ਰਲਾ ਲਏ। ਦਰੋਪਦਾ ਨੇ ਨਫ਼ਰਤ ਕੀਤੀ, ਕਹਿੰਦੇ ਵੇਖ ਲਓ ਫਿਰ ਭੰਗੀ ਰਿਹਾ ਨਾ ਨੀਵੀਂ ਜਾਤ ਵਾਲਾ। ਉਸ ਵੇਲੇ ਕ੍ਰਿਸ਼ਨ ਜੀ ਨੂੰ ਪੁੱਛਿਆ ਦਰੋਪਦਾ ਦੀ ਸ਼ੰਕਾ ਮੇਟਣ ਵਾਸਤੇ ਕਿ ਹੇ ਰਿਸ਼ੀ, ਇਹ ਇਕੱਠੇ ਕਿਉਂ ਭੋਜਨ ਕਰ ਲਏ ਮਿੱਠੇ, ਵੱਖੋ ਵੱਖਰਾ ਰਸ ਨਾ ਲਿਆ? ਕਹਿਣ ਲੱਗਾ ਜੀ ਮੇਰੇ ਅੰਦਰ ਖਿਆਲ ਆਇਆ ਵੀ ਤੁਹਾਡਾ ਪਹਿਲਾਂ ਸਲੂਣਾ ਛਕਣ ਦਾ ਖਿਆਲ ਨਾ ਹੋਵੇ ਤੇ ਤੁਹਾਡਾ ਮਿੱਠੇ ਛਕਣ ਦਾ ਖਿਆਲ ਨਾ ਹੋਵੇ, ਮੈਂ ਕਿਹਾ ਸਾਰੇ ਇਕੱਠੇ ਰਲਾ ਦਿੰਦੇ ਹਾਂ, ਇਕੱਠਾ ਹੀ ਭੋਗ ਲਵਾ ਦਿੰਦੇ ਹਾਂ, ਅਰਦਾਸ ਕਰ ਦਿੰਦੇ ਹਾਂ ਵੀ ਮਹਾਰਾਜ ਨੂੰ ਜਿਵੇਂ ਮੌਜ ਉਹ ਕਰ ਲੈਣਗੇ। ਸੁਣ ਕੇ ਦਰੋਪਦੀ ਦੀ ਸ਼ੰਕਾ ਨਿਕਲ ਗਈ। ਉਸ ਵੇਲੇ ਸ਼ੰਖ ਦੀ ਆਵਾਜ਼ ਆਈ ਸੀ, ਇਹਨਾਂ ਦਾ ਇਸ ਤਰ੍ਹਾਂ ਜੱਗ ਸੰਪੂਰਨ ਹੋਇਆ ਸੀ। ਸੋ ਮਹਾਰਾਜ ਕਹਿੰਦੇ ਹਨ, ਦੇਖ ਲਓ ਕ੍ਰਿਸ਼ਨ ਭਗਵਾਨ ਵੀ ਇਹਦੇ ਨਾਲ ਹਿੱਤ ਲਾਉਂਦਾ ਹੀ, ਚਰਨ ਧੋਤੇ ਜੱਗ ਵਿੱਚ ਵਾਲਮੀਕ ਦੇ।
ਕ੍ਰਿਸ਼ਨ ਲਾਵੈ ਹੇਤ। ਲੋਕ ਬਪਰਾ ਕਿਆ ਸਰਾਹੈ।
ਲੋਕ ਜਿਹੜੇ ਵਪਰੇ ਵਿਚਾਰੇ ਤੁੱਛ ਹੋਏ, ਕੀ ਸਿਫਤ ਕਰ ਸਕਦੇ ਆ ਮਹਾਰਾਜ ਦੇ ਪਿਆਰਿਆਂ ਦੀ?
ਤੀਨ ਲੋਕ ਪਰਵੇਸ਼।
ਇਹਨਾਂ ਦੀ ਤਾਂ ਸੋਭਾ ਤਿੰਨਾਂ ਲੋਕਾਂ 'ਚ ਹੀ ਪ੍ਰਵੇਸ਼ ਹੋ ਗਈ, ਸਾਰੇ ਫੈਲ ਗਈ, ਇਕੱਲੇ ਇੱਕ ਮਾਤ ਲੋਕ ਦੇ ਲੋਕਾਂ ਦੀ ਕੀ ਗੱਲ ਹੈ।
ਅਜਾਮਲ ਪਿੰਗਲਾ ਲੁਬਧ ਕੁੰਚਰ।
ਵੇਖ ਲਓ ਅਜਾਮਲ ਵੇਸਵਾ ਰਵਤ ਅਜਾਮਲ ਉਧਰਿਓ। ਇਹ ਅਜਾਮਲ ਜਿਹੜਾ ਬ੍ਰਾਹਮਣ ਦਾ ਪੁੱਤਰ ਸੀ, ਇਹ ਜਿਸ ਪ੍ਰਕਾਰ ਜਾਇ ਕਲਾਵਤ ਨਹੀਂ ਦੇ ਰਹਿਆ, ਪਾਪ ਕਮਾਵੇ ਦੁਰ ਪਾਪਾਂ ਦੇ ਛੇ ਪੁੱਤ ਜਾਏ ਵੇਸਵਾ, ਪਾਪਾਂ ਦੇ ਫਲ ਇੱਛੇ ਲਹਿਆ, ਪੁੱਤਰ ਪੰਨਾ ਸਤਵਾਂ ਨਾਮ ਧਰਨੂ ਚਿੱਤੋਂ ਮਹਿਆ, ਅਤੇ ਗੁਰੂ ਦੁਆਰੇ ਹੋਏ ਕੇ ਗੁਰਮੁਖ ਨਾਮ ਨਰੈਣ ਕਹਿਆ, ਨਾਉ ਲੈ ਦੁਖ ਦੇਰਾ ਢਹਿਆ। ਇਸ ਪ੍ਰਕਾਰ ਸਾਧ ਸੰਗਤ ਜੀ ਅਜਾਮਲ ਦਾ ਨਾਰਾਇਣ ਨਾਮ ਕਰਕੇ ਉਧਾਰ ਹੋਇਆ। ਤੇ ਪਿੰਗਲਾ ਨਾਮੇ ਬੇਸਵਾ ਸੀ ਸਾਧ ਸੰਗਤ ਜੀ। ਇਹ ਜਿਹੜੀ ਬੇਸਵਾ ਸੀ ਜਨਕਪੁਰੀ 'ਚ ਰਹਿੰਦੀ ਸੀ। ਜਨਕ ਜੋ ਗਿਆਨਵਾਨ ਸੀ, ਜਦੋਂ ਸਭਾ ਲਾਇਆ ਕਰੇ ਉਹਦੇ ਤੇ ਆਸ਼ਿਕ ਹੋਈ ਸੀ, ਉਹਦੇ ਰੂਪ ਵੱਲ ਵੇਖਦੀ ਰਿਹਾ ਕਰੇ। ਜਨਕ ਉਹਦਾ ਕੋਈ ਖਿਆਲ ਨਹੀਂ ਸੀ।
ਅਖੀਰ ਇੱਕ ਦਿਨ ਇਸ ਰਿਖੀਆਂ ਦੇ ਨਾਲ ਨੌ ਰਿਖੀਆਂ ਨਾਲ ਚਰਚਾ ਕੀਤੀ ਜਨਕ ਰਾਜਾ ਨੇ। ਉਸ ਵੇਲੇ ਇਹਨੂੰ ਬੇਸਵਾ ਨੂੰ ਫਿਰ ਆਪਦੇ ਸਰੀਰ ਤੋਂ ਗਲਾਨ ਆਈ ਤੇ ਆਪਣੇ ਕਰਮ ਨੂੰ ਤਰਕਾਰ ਕੇ ਫਿਰ ਰਿਖੀਆਂ ਦੇ ਉਪਦੇਸ਼ ਨੂੰ ਕਮਾ ਕੇ ਇਹਨ ਤਪ ਕੀਤਾ ਸੀ। ਇਹ ਪਿੰਗਲਾ ਨਾਮੇ ਬੇਸਵਾ ਸੀ। ਇਸ ਪ੍ਰਕਾਰ ਇੱਕ ਪਿੰਗਲਾ ਸੀ। ਦੂਜੇ ਪਾ ਪਹਿਲੇ ਪਾਤਸ਼ਾਹ ਜੀ ਨੇ ਜਦੋਂ ਮਹਾਰਾਜ ਸਾਹਿਬ ਜੀ ਨੌਸ਼ਹਿਰੇ ਗਏ ਹੈ, ਉੱਥੇ ਪਖੰਡ ਕਰਦਾ ਸੀ ਨਾ ਇਹ ਆਪਣੇ ਸੌ ਸੁਹਾਗਣ, ਉਹਦਾ ਪਖੰਡ ਤੋੜ ਕੇ ਮਹਾਰਾਜ ਸਾਹਿਬ ਜਦੋਂ ਦੁਬਾਰਾ ਆਏ ਹੈ, ਉਦੋਂ ਪਿੰਗਲੇ ਦੇ ਹੱਥ ਪੈਰ ਪੂਰੇ ਕਰਤੇ। ਉਹਨੇ ਕਿਹਾ ਸੌ ਸੁਹਾਗਣ ਦਿੱਤੇ ਹੈ। ਸੌ ਸੁਹਾਗਣ ਕਿਹਾ ਕਿੰਨ ਦਿੱਤੇ ਹੈ? ਕਹਿਣ ਲੱਗਾ ਚੱਲ ਹੁਕਮ ਨਹੀਂ ਦਿਖਾ ਦਿੰਦਾ। ਜੋ ਮਹਾਰਾਜ ਦੇ ਕੋਲੇ ਆਇਆ ਤੇ ਫਿਰ ਨਿਹਾਲ ਹੋ ਗਿਆ ਸੀ। ਇਉਂ ਪਿੰਗਲੇ ਨਾਲ ਵੀ ਉਧਾਰ ਕੀਤਾ ਮਹਾਰਾਜ ਜੀ ਨੇ।
ਲੁਬਤ
ਐਵੇਂ ਪਿੰਗਲਾ ਛੇਵੇਂ ਪਾਤਸ਼ਾਹ ਜੀ ਨੇ ਕਰੇ ਪਿੰਡ ਵਿੱਚ ਉਹ ਪਿੰਗਲਾ ਸੀ, ਪਹਿਲਾਂ ਅੰਨ੍ਹਾ ਸੀ। ਮਹਾਰਾਜ ਦੇ ਚਰਨਾਂ ਦੇ ਜੋੜੇ ਦੀ ਧੂੜ ਲਾ ਕੇ ਉਹਦੀਆਂ ਅੱਖਾਂ ਬਣ ਗਈਆਂ, ਦਿਸਣ ਲੱਗ ਗਿਆ। ਮਹਾਰਾਜ ਦਰਸ਼ਨ ਕਰ ਲਏ। ਕਹਿੰਦਾ ਜੀ ਪਿੰਗਲਾ ਪੁਣਾ ਕਿਵੇਂ ਜਾਵੇ? ਕਹਿੰਦੇ ਇੱਥੇ ਝਾੜੂ ਦਿਆ ਕਰ ਇੱਕ ਸਾਲ, ਤੇਰਾ ਪਿੰਗਲਾ ਪੁਣਾ ਵੀ ਹਟ ਜੂ। ਇਉਂ ਪਿੰਗਲਾ ਰਾਜੀ ਛੇਵੇਂ ਪਾਤਸ਼ਾਹ ਨੇ ਵੀ ਕਰਤਾ ਸੀ, ਪਹਿਲੇ ਪਾਤਸ਼ਾਹ ਨੇ ਪਿੰਗਲਾ ਨਿਹਾਲ ਕਰਤਾ ਸੀ।
ਲੁਬਤ ਕੁੰਚਰ
ਅਤੇ ਲੋਹਤ ਝਿਉਰ ਦਾ ਨਾਮ ਹੈ ਹੇੜੀ ਸੀ, ਜਿਹੜਾ ਚਤੁਰਭੁਜੀ ਜਾਨਵਰ ਨੂੰ ਪਕੜ ਕੇ ਲਿਆਇਆ ਸੀ ਚੰਦਰਕ ਮੁਨੀ ਕੋਲੇ। ਉਹ ਫੇਰ ਸਾਧ ਸੰਗਤ ਜੀ ਜਗਨਨਾਥ ਵਿੱਚ ਹਿੰਮਤ ਸਿੰਘ ਦੇ ਨਾਮ ਤੇ ਜੰਮਿਆ। ਉਸ ਨੂੰ ਗੁਰੂ ਦਸਵੇਂ ਪਾਤਸ਼ਾਹ ਨੇ ਜੋ ਅੰਮ੍ਰਿਤ ਬਣਾਇਆ, ਸੀਸ ਦਿੱਤਾ। ਇਉਂ ਪੰਜਾਂ ਪਿਆਰਿਆਂ ਦੇ ਰਾਹੀਂ ਉਹ ਨਿਹਾਲ ਹੋਇਆ। ਇਸ ਪ੍ਰਕਾਰ ਇਹ ਲੁਬਤ ਹੇੜੀ ਜਿਹੜਾ ਸੀ ਚਤੁਰਭੁਜੀ ਜਾਨਵਰ ਨੂੰ ਪਕੜਨ ਵਾਲਾ ਫੰਦਕ, ਦੂਸਰਾ ਕ੍ਰਿਸ਼ਨ ਦੇ ਤੀਰ ਮਾਰਨ ਵਾਲਾ ਜਿਹੜਾ ਬਾਲੀ ਸੀ ਪਿਛਲੇ ਜਨਮ ਦਾ, ਉਹ ਕ੍ਰਿਸ਼ਨ ਜੀ ਨੂੰ ਗਲ ਵਿੱਚ ਲੀਤਾ। ਕ੍ਰਿਸ਼ਨ ਜੀ ਔਗਣ ਕੀਤੇ ਹਰ ਨਾ ਚਿਤਾਰੇ, ਭਲੇ ਭਲੇ ਕਰ ਮੰਨਣ ਬੁਰਿਆਂ ਦੇ ਹਰ ਕਾਜ ਸਵਾਰੇ, ਪਾਪ ਕਰਿੰਦੇ ਪਤ ਉਧਾਰੇ। ਇਸ ਪ੍ਰਕਾਰ ਉਧਾਰ ਕੀਤਾ ਉਸਦਾ। ਤੇ ਕੁੰਚਰ ਹਾਥੀ ਆ, ਇਹ ਗੰਧਰਵ ਦਾ ਪੁੱਤ ਸੀ।
ਕੁੰਚਰ
ਆਪਦੇ ਪਿਓ ਦਾ ਧਨ ਸਾਰਾ ਹੀ ਲੈ ਲਿਆ ਸੀ, ਆਪਦੇ ਭਰਾ ਨੂੰ ਨਹੀਂ ਸੀ ਦਿੱਤਾ। ਇਹ ਪਾਪ ਕੀਤਾ ਸੀ। ਉਸ ਪਾਪ ਕਰਨੇ ਕਰਕੇ ਹਾਥੀ ਬਣਿਆ ਸੀ ਤੇ ਇਹ ਫਿਰ ਤੰਦੂਆ ਬਣ ਕੇ ਆਪੋ ਵਿੱਚ ਹੀ ਵੈਰ ਕਰਦੇ ਸੀ। ਹਾਥੀ ਨੇ ਸ਼ਰਨ ਲਈ ਕਰਕੇ ਇਹਦਾ ਉਧਾਰ ਕੀਤਾ ਮਹਾਰਾਜ ਜੀ ਨੇ।
ਗਏ ਹਰ ਕੈ ਪਾਸ।
ਇਹ ਸਾਰੇ ਹਰੀ ਦੇ ਲੋਕ ਵਿੱਚ ਪਹੁੰਚ ਗਏ।
ਐਸੇ ਦੁਰਮਤ ਨਿਸਤਰੇ,
ਇਹੋ ਜਿਹੇ ਖੋਟੀ ਮੱਤ ਵਾਲੇ ਨਿਸਪਰਪੰਚ ਤੋਂ ਤਰ ਗਏ।
ਤੂੰ ਕਿਉ ਨਾ ਤਰਹਿ ਰਵਿਦਾਸ।
ਹੇ ਰਵਿਦਾਸ, ਤੂੰ ਕੀ ਸੰਸਾ ਕਰਦਾ, ਤੈਨੂੰ ਚਮਿਆਰ ਕਹਿੰਦੇ ਲੋਕ, ਤੂੰ ਕਿਉਂ ਨਾ ਤਰੇਂਗਾ, ਜ਼ਰੂਰ ਮੁਕਤ ਹੋ ਜਾਏਗਾ। ਮਹਾਰਾਜ ਦੀ ਭਗਤੀ ਇਹੀ ਜੀ ਹੈ, ਸੰਸਾ ਨਾ ਕਰਿਆ ਕਰ ਮਨਾ, ਵਾਹਿਗੁਰੂ ਦਾ Simran ਉੱਚਾ ਹੈ, ਇਹ ਤੇਰੀ ਤਾਈਂ ਮੁਕਤ ਕਰੇਗਾ। ਇੱਥੇ ਰਾਗ ਸੰਪੂਰਨ ਕੀਤਾ ਹੈ।
ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੈ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨ
ਐਸੇ ਦੁਰਮਤ ਨਿਸਤਰੇ, ਤੂੰ ਕਿਉਂ ਨਾ ਰਵਿਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ।
ਗੋਬਿੰਦ।